ਅਮਨ ਜੀ, ਹਾਲ ਹੀ ਦੇ ਵਿੱਚ ਤੁਸੀਂ ਜਿਹੜਾ ਹੈਗਾ ਗੋਆ ਦੇ ਵਿੱਚ ਇੱਕ ਮੈਚ ਖੇਡ ਕੇ ਆਏ ਹੋ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ, ਮੈਂ First Legend Cup basketball All India Master Game ਦੇ ਵਿੱਚ ਪਾਰਟੀਸਪੇਸ਼ਨ ਕਰਕੇ ਆਇਆ। ਇਹ ਜਿਹੜੀ ਪਾਰਟੀਸਪੇਸ਼ਨ ਸੀ, ਇਹ ਮੇਰੀ ਰੈਸਟ ਆਫ ਇੰਡੀਆ ਟੀਮ ਵੱਲੋਂ ਸੀਗੀ ਔਰ ਪਹਿਲਾਂ ਵੀ ਮੈਂ ਧਰਮਸ਼ਾਲਾ ਵਿਖੇ ਔਰ ਖੇਲੋ ਇੰਡੀਆ ਦਿੱਲੀ ਵਿਖੇ ਜਿਹੜਾ ਹੈਗਾ ਆਲ ਇੰਡੀਆ ਮਾਸਟਰ ਗੇਮ 'ਚ ਪਾਰਟੀਸਪੇਸ਼ਨ ਕਰ ਚੁੱਕਿਆ ਔਰ ਉੱਥੇ ਵੀ ਅਸੀਂ ਲਗਾਤਾਰ ਕੰਟੀਨਿਊ ਗੋਲਡ ਮੈਡਲ ਹਾਸਲ ਕੀਤਾ ਤੇ ਹੁਣ ਵੀ ਇਹਨਾਂ ਜਿਹੜੀਆਂ ਆਲ ਇੰਡੀਆ ਮਾਸਟਰ ਗੇਮ ਹੋਈ ਆ ਬਾਸਕਟਬਾਲ ਚੈਂਪੀਅਨਸ਼ਿਪ, ਇਹਦੇ 'ਚ ਵੀ ਗੋਲਡ ਹਾਸਲ ਕਰਕੇ ਗੋਲਡ ਕੱਪ ਜਿੱਤ ਕੇ ਲੈ ਕੇ ਆਏ।
ਤੇ
ਬੇਸਿਕਲੀ ਮੈਂ ਜਿਹੜਾ ਹੈਗਾ ਬੇਸਿਕਲੀ ਤੋਂ ਸਟਾਰਟ ਦੁਬਾਰਾ ਕੱਟ ਕਰ।
ਤਾਂ ਕੋਈ ਨਹੀਂ, ਕੋਈ ਨਹੀਂ।
ਬੇਸਿਕਲੀ ਮੈਂ ਬਾਸਕਟਬਾਲ ਸੀਨੀਅਰ ਨੈਸ਼ਨਲ ਪਲੇਅਰ ਹਾਂ ਔਰ ਸਤਾਨਵੇਂ ਤੋਂ ਹੁਣ ਤੱਕ ਜਿਹੜਾ ਹੈਗਾ ਬਾਸਕਟਬਾਲ ਗੇਮ ਦੇ ਵਿੱਚ ਹੀ ਪਾਰਟੀਸਪੇਸ਼ਨ ਔਰ ਸਰਕਲ ਕਬੱਡੀ ਦੇ ਵਿੱਚ ਨੈਸ਼ਨਲ ਔਰ ਇੰਟਰਨੈਸ਼ਨਲ ਲੈਵਲ ਤੇ ਖੇਡ ਚੁੱਕਿਆ ਜੀ। ਤੇ ਪੁਲਿਸ ਰੇਂਜ ਗੇਮਜ਼, ਇਸ ਤੋਂ ਇਲਾਵਾ Police Range Games, inter zone games ਦੇ ਵਿੱਚ ਵੀ ਮੇਰੇ ਮਤਲਬ ਛੱਬੀ ਸਾਲ ਦਾ ਜਿਹੜਾ ਹੈਗਾ ਸਪੋਰਟਸ ਦਾ ਰਿਕਾਰਡ ਹੈ ਤੇ ਹੁਣ ਤੱਕ ਮੈਨੂੰ ਤੀਹ ਈਅਰ ਹੋ ਗਏ ਕੰਪਲੀਟ ਖੇਡਦੇ ਨੂੰ, ਜਿਹਦੇ ਵਿੱਚ ਗੋਲਡ ਮੈਡਲ ਹਾਸਲ ਕਰਕੇ ਕੀਤੇ ਆ ਜੀ ਔਰ ਪਹਿਲਾਂ ਵੀ ਸਿਲਵਰ ਮੈਡਲ ਤੇ ਗੋਲਡ ਮੈਡਲ ਹੀ ਹਾਸਲ ਕੀਤੇ ਆ ਜੀ।
ਤੇ ਤੁਸੀਂ ਖੇਡ ਕੇ ਆਏ ਜੀ, ਤੇ ਪੰਜਾਬ ਕੌਂਸਲ ਦੀ ਜਾਂ ਸਰਕਾਰ ਵੱਲੋਂ ਤੋਂ ਤੁਹਾਨੂੰ ਅਹ, ਬਤੌਰ ਕੋਈ ਤੋਹਫਾ ਦਿੱਤਾ ਗਿਆ ਹੋਵੇ?
ਜਦੋਂ ਹੁਣ ਮੈਂ ਗੋਆ ਵਿਖੇ ਪਾਰਟੀਸਪੇਸ਼ਨ ਕਰਕੇ ਆਇਆ ਜੀ ਤੇ ਉੱਥੋਂ ਫਸਟ ਲੈਜੈਂਡ ਕੱਪ ਜਿੱਤ ਕੇ ਲੈ ਕੇ ਆਏ ਸਾਡੀ R O I team, Rest of India team, ਤਾਂ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ, ਜਿਹੜੇ ਸਾਡੇ ਫਰੀਦਕੋਟ ਐਸਐਸਪੀ, ਬਤੌਰ ਐਸਐਸਪੀ ਨੇ, ਉਹਨਾਂ ਨੇ ਮੈਨੂੰ ਆਫਿਸ ਬੁਲਾ ਕੇ ਬੜਾ ਵਧੀਆ ਮਾਨ ਸਨਮਾਨ ਦਿੱਤਾ ਔਰ ਰਿਗਾਰਡ ਵੀ ਕੀਤਾ ਜੀ। ਤੇ ਮੈਂ ਉਹਨਾਂ ਤੋਂ ਬਹੁਤ ਖੁਸ਼ ਹਾਂ ਕਿ ਉਹਨਾਂ ਨੇ ਇੱਕ ਸਪੋਰਟਸ ਨੂੰ ਬਹੁਤ ਸਤਿਕਾਰ ਦਿੱਤਾ ਤੇ ਇਸ ਨਾਲ ਜਿਹੜੀ ਆਉਣ ਵਾਲੀ ਪੀੜ੍ਹੀ ਆ ਔਰ ਸਾਨੂੰ ਦੇਖ ਕੇ ਜਿਹੜੇ ਆਉਣ ਵਾਲੇ ਪਲੇਅਰ ਜਨਰੇਸ਼ਨ ਆ ਨਵੀਂ, ਉਹ ਨਸ਼ਿਆਂ ਨੂੰ ਤੋਂ ਮੁਕਤ ਹੋ ਕੇ ਇਸ ਰਾਹ ਤੇ ਚੱਲੇ। ਇਹ ਇੱਕ ਉਹਨਾਂ ਨੂੰ ਇੱਕ ਵੱਖਰਾ ਸੰਦੇਸ਼ ਮਿਲਿਆ ਇਸ ਬਾਰੇ।
ਜਿਹੜੇ ਮਤਲਬ ਕਿ ਨਵੇਂ ਭਰਤੀ ਹੋਣਗੇ, ਉਹਨਾਂ ਲਈ ਇੱਕ ਸੰਦੇਸ਼?
ਹਾਂਜੀ, ਜਿਹੜੇ ਪੰਜਾਬ ਪੁਲਿਸ ਡਿਪਾਰਟਮੈਂਟ ਦੇ ਵਿੱਚ ਨਵੇਂ ਜਨਰੇਸ਼ਨ ਆਣੀ ਆ ਜਾਂ ਨਵੇਂ ਭਰਤੀ ਨੌਜਵਾਨ ਹੋਣਗੇ ਤੇ ਉਹਨਾਂ ਵਾਸਤੇ ਵੀ ਇੱਕ ਸੰਦੇਸ਼ ਆ ਵੀ ਤੁਸੀਂ ਨਸ਼ਿਆਂ ਤੋਂ ਰਹਿਤ ਰਹਿ ਹੋ ਕੇ ਇਸ ਸਪੋਰਟਸ ਦੇ ਵੱਲ ਧਿਆਨ ਦੇ ਕੇ ਔਰ ਸਪੋਰਟਸ ਐਕਟੀਵਿਟੀ ਵੱਲ ਆਪਦਾ ਧਿਆਨ ਦਿਓ। ਉਹਦੇ ਨਾਲ ਫਿਜ਼ੀਕਲ ਤੌਰ ਤੇ ਆਪਦੀ ਵੀ ਫਿਟਨੈਸ ਬਣੀ ਰਹਿੰਦੀ ਹੈ ਔਰ ਦੂਸਰਿਆਂ ਨੂੰ ਵੀ ਜਿਹੜਾ ਉਤਸ਼ਾਹ ਮਿਲਦਾ।